ਮੈਂ ਵਿਰੋਧੀ ਪਾਰਟੀਆਂ ਨੂੰ ਵੀ ਬੇਨਤੀ ਕਰੂੰਗਾ ਕਿ ਗ੍ਰੇਸਫੁਲ ਹੋਣਾ ਚਾਹੀਦਾ ਹੈ ਹਾਰ ਦੇ ਵਿੱਚ ਵੀ। ਅਸੀਂ ਵੀ ਪਿਛਲੀ ਵਾਰੀ ਹਾਰੇ ਹਾਂ। ਅੱਜ ਮੈਨੂੰ ਕਿਸੇ ਨੇ ਦਿਖਾਈ ਇੱਕ ਵੀਡੀਓ, ਸਾਡੇ ਸਾਬਕਾ ਐਮਐਲਏ ਸਾਹਿਬ ਕਾਂਗਰਸ ਪਾਰਟੀ ਦੇ ਵਰਕਰਾਂ ਦਾ, ਆਪਦਿਆਂ ਦਾ ਧੰਨਵਾਦ ਕਰ ਰਹੇ ਸੀ। ਚਲੋ ਬਣਦਾ ਵੀ ਹੈ, ਲੜਾਈ ਸਾਰਿਆਂ ਨੇ ਹੀ ਲੜੀ ਹੈ, ਪਰ ਮੈਂ ਸਵਾਲ ਇੱਕ ਉਹਨਾਂ ਨੂੰ ਵੀ ਕਰਨਾ ਚਾਹੁੰਦਾ ਤੇ ਮੈਂ ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਹਲਕੇ ਦੇ ਵਰਕਰ ਹੈ, ਮੈਂ ਉਹਨਾਂ ਤੱਕ ਵੀ ਇੱਕ ਗੱਲ ਜ਼ਰੂਰ ਪਹੁੰਚਾਉਣੀ ਚਾਹੁੰਦਾ। ਪਹਿਲਾਂ ਤਾਂ ਐਮਐਲਏ ਸਾਹਿਬ ਗੱਲ ਕਰ ਰਹੇ ਸੀ ਜੀ ਕਿ ਅਸੀਂ ਹਾਰ ਗਏ, ਕਮੀ ਪੇਸ਼ੀ ਰਹਿ ਗਈ, ਇਸ ਕਰਕੇ ਰਹਿ ਗਈ ਕਿ ਅਸੀਂ ਸੁੱਕੀ ਇਲੈਕਸ਼ਨ ਲੜੀ ਜੀ, ਅਸੀਂ ਗਿੱਲੀ ਇਲੈਕਸ਼ਨ ਲੜੀ ਜੀ, ਉਹਨਾਂ ਨੇ ਐਂ ਕੀਤਾ ਜੀ ਤੇ ਇਹ ਰਲ ਗਏ ਜੀ, ਇਹ ਜੀ ਅਸੀਂ ਕੈਂਡੀਡੇਟ ਛੋਟੇ ਪਿੰਡਾਂ ਚੋਂ ਖੜੇ ਕਰ ਕਰਤੇ ਜੀ, ਇਹਨਾਂ ਨੇ ਵੱਡੇ ਪਿੰਡਾਂ ਚੋਂ ਕਰਤੇ ਜੀ। ਦੇਖੋ, ਇਹ ਗੱਲਾਂ ਐਵੇਂ ਕੋਈ ਫਾਇਦਾ ਹੁੰਦਾ ਇਹਨਾਂ ਗੱਲਾਂ ਦਾ ਬਹਾਨੇ ਮਾਰਨ ਦਾ? ਉਹੀ ਪਿੰਡ ਹਲਕੇ 'ਚ ਤੁਹਾਨੂੰ ਮੈਨੂੰ ਸਾਨੂੰ ਤਾਂ ਸਮਾਂ ਘੱਟ ਹੋਇਆ ਇਲੈਕਸ਼ਨਾਂ ਇਲੈਕਸ਼ਨ ਲੜਦਿਆਂ ਦਾ, ਤੁਹਾਨੂੰ ਤਾਂ ਤੁਸੀਂ ਉੱਨੀ ਸੌ ਅੱਸੀ ਚੋਂ ਤੁਹਾਡਾ ਪਰਿਵਾਰ ਇਲੈਕਸ਼ਨ ਲੜ ਰਿਹਾ ਤੇ ਤੁਹਾਨੂੰ ਨਹੀਂ ਪਤਾ ਸੀ ਪਿੰਡ ਕਿਹੜਾ ਵੱਡਾ ਕਿਹੜਾ ਛੋਟਾ। ਹਾਲਾਤ ਤਾਂ ਇਹ ਸੀ ਕਿ ਕੈਂਡੀਡੇਟ ਲੜਨ ਨੂੰ ਤਿਆਰ ਨਹੀਂ ਸੀ ਇਹਨਾਂ ਦੇ। ਕੌਣ ਨਹੀਂ ਜਾਣਦਾ ਜੀ ਕਿ ਇਹਨਾਂ ਨੇ ਕਿਹਦੇ ਕਿਹਦੇ ਤੇ ਜ਼ੋਰ ਲਾਇਆ ਹਲਕੇ 'ਚ ਵੀ ਇਲੈਕਸ਼ਨਾਂ ਲੜੋ। ਜਦੋਂ ਕੋਈ ਨਹੀਂ ਰਾਜੀ ਹੁੰਦਾ ਤੇ ਸਾਡਾ ਵੀ ਕਈ ਹਲਕਿਆਂ, ਕਈ ਜ਼ੋਨਾਂ ਦੇ ਵਿੱਚ ਅਸੀਂ ਵੀ ਛੋਟੇ ਪਿੰਡਾਂ 'ਚੋਂ ਕੈਂਡੀਡੇਟ ਦਿੱਤੇ ਆ। ਕਈ ਵਾਰੀ ਨਹੀਂ ਪਿੰਡ ਵੱਡੇ 'ਚੋਂ ਕੰਮ ਸੂਤ ਆਉਂਦਾ ਤਾਂ ਹੀ ਦਿੰਦਾ। ਇਹਨਾਂ ਇਹਨਾਂ ਛੋਟੀਆਂ ਇਲੈਕਸ਼ਨਾਂ 'ਚ ਹਰ ਬੰਦਾ ਕੋਸ਼ਿਸ਼ ਕਰਦਾ ਕਿ ਵੱਡੇ ਪਿੰਡ 'ਚੋਂ ਕੈਂਡੀਡੇਟ ਦਿੱਤਾ ਜਾਵੇ। ਸੋ ਇਹ ਐਵੇਂ ਬਹਾਨੇ ਮਾਰਨ ਵਾਲੀ ਗੱਲ। ਪਰ ਮੇਰਾ ਸਵਾਲ, ਮੈਂ ਜਿਹੜੀ ਗੱਲ ਕੀਤੀ ਸੀ ਕਿ ਮੈਂ ਇੱਕ ਸਵਾਲ ਕਰਨੀ ਚਾਹੁੰਦਾ, ਤੁਸੀਂ ਲੋਕਾਂ ਨੂੰ ਤਾਂ, ਆਪਦੇ ਵਰਕਰਾਂ ਨੂੰ ਤਾਂ ਕਰੀ ਗਏ ਕਿ ਲੜੋ ਲੜੋ, ਤਕੜੇ ਹੋ ਕੇ ਲੜੋ, ਇਲੈਕਸ਼ਨ ਜੀ ਕਾਇਮ ਹੋ, ਪਾਰਟੀ ਦਾ ਸਵਾਲ ਹੈ, ਸਤਾਈ ਦਾ ਸਵਾਲ ਹੈ। ਤੁਹਾਡੇ ਵਰਕਰ ਬੂਥਾਂ ਤੇ ਜਾ ਕੇ ਵੀ ਲੜਦੇ। ਮੈਨੂੰ ਪਤਾ ਪੱਖੀ ਕਲਾਂ ਵੀ ਇੱਕ ਇਨਸੀਡੈਂਟ ਹੋਇਆ ਜਿੱਥੇ ਸਰਕਾਰ ਦੇ ਬੰਦਿਆਂ ਨਾਲ ਪੱਥਰ ਵੀ ਚੱਲੇ ਇਹਨਾਂ ਦੇ ਵਰਕਰਾਂ ਦੇ। ਪਰ ਮੈਂ ਮੈਨੂੰ ਉਹਨਾਂ ਵਰਕਰਾਂ ਤੇ, ਚਲੋ ਮੈਂ ਉਹਨਾਂ ਨੂੰ ਲੜਾਈ ਲੜੇ ਆ, ਮੈਂ ਸਤਿਕਾਰ ਵੀ ਕਰਦਾ, ਪਰ ਮੈਨੂੰ ਤਰਸ ਵੀ ਆਉਂਦਾ ਕਿ ਤੁਸੀਂ ਤਾਂ ਬੂਥਾਂ ਤੇ ਯਾਰ ਪੱਥਰ ਚਲਾਈ ਜਾਂਦੇ ਹੋ, ਲੜੀ ਜਾਂਦੇ ਹੋ ਆਪਦੀ ਪਾਰਟੀ ਪਾਰਟੀ ਖਾਤਰ, ਜਿਹੜਾ ਤੁਹਾਡੀ ਪਾਰਟੀ ਦਾ ਆਗੂ ਹੈ ਤੇ ਉਹ ਤਾਂ ਵੋਟ ਪਾਉਣ ਵੀ ਨਹੀਂ ਗਿਆ। ਕੀ ਜ਼ਿੰਮੇਵਾਰੀ ਇੰਨੀ ਵੀ ਨਹੀਂ ਬਣਦੀ ਕਿਸੇ ਲੀਡਰ ਦੀ? ਮੇਰਾ ਸਵਾਲ ਹੈ ਕਾਂਗਰਸ ਦੇ ਸਾਬਕਾ ਐਮਐਲਏ ਸਾਹਿਬ ਨੂੰ ਕਿ ਤੁਸੀਂ ਵੋਟ ਪਾਉਣ ਹੀ ਕਿਉਂ ਨਹੀਂ ਗਏ ਆਪਦੀ? ਆ ਸਾਡਾ ਗੁਰਕਮਲ ਸਾਡਾ ਵੀਰ ਹੈ, ਇਹਨਾਂ ਦੇ ਬੂਥ 'ਚ ਹੀ ਉਹਨਾਂ ਦੀਆਂ ਵੋਟਾਂ, ਇਹਨਾਂ ਦੇ ਪਿੰਡ 'ਚ ਹੀ ਉਹਨਾਂ ਦੀ ਰਿਹਾਇਸ਼ ਹੈ, ਮਾਈ ਗੋਦੜੀ ਸਾਹਿਬ ਪੰਚਾਇਤ ਬਣ ਜਾਂਦੀ ਹੈ ਉਹ। ਇੱਕ ਸੌ ਵੀਹ ਇੱਕੀ ਨੰਬਰ ਉਹ ਬੂਥ ਸੀਗੇ ਤੇ ਤੁਸੀਂ ਵੋਟ ਪਾਉਣ ਤੱਕ ਨਹੀਂ ਗਏ ਆਪਦੀ। ਇੱਕ ਲੀਡਰ ਲੋਕਾਂ ਨੂੰ ਤਾਂ ਲੜਾਉਂਦਾ ਸਾਰਿਆਂ ਨੂੰ ਤੇ ਆਪ ਖੁਦ ਵੋਟ ਪਾਉਣ ਤੱਕ ਵੀ ਖੇਚਲ ਨਾ ਕਰੇ ਤੇ ਫਿਰ ਤੁਸੀਂ ਉਹ ਉਹ ਮਤਲਬ ਆਪ ਲੀਡਰ ਵੋਟ ਪਾਉਣ ਵੀ ਨਾ ਜਾਵੇ, ਫਿਰ ਉਹ ਵਰਕਰ ਕਿਹਦੇ ਸਿਰ ਤੇ ਇਲੈਕਸ਼ਨ ਲੜਨਗੇ?
ਇਸ ਗੱਲ ਦਾ ਜਵਾਬ, ਚਲੋ ਮੈਂ ਤਾਂ ਸਵਾਲ ਕੀਤਾ, ਪਰ ਇਸ ਗੱਲ ਦਾ ਜਵਾਬ ਤਾਂ ਸਮੁੱਚੇ ਕਾਂਗਰਸ ਪਾਰਟੀ ਦੇ ਵਰਕਰ ਵੀ ਪੁੱਛਣਗੇ। ਸ਼ਾਇਦ ਹਜੇ ਤੱਕ ਤਾਂ ਉਹਨਾਂ ਨੂੰ ਪਤਾ ਨਹੀਂ ਵੀ ਵੋਟ ਪਾ ਕੇ ਆਇਆ ਕਿ ਨਹੀਂ ਆਇਆ, ਪਰ ਮੈਂ ਤੁਹਾਨੂੰ ਦੱਸ ਰਿਹਾ ਕਿ ਇਹ ਵੋਟ ਪਾ ਕੇ ਨਹੀਂ ਆਇਆ। ਲੋਕ ਤਾਂ ਇਹ ਵੀ ਕਹਿੰਦੇ ਆ ਕਿ ਜਿਹੜਾ ਇਸ ਜ਼ੋਨ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਦੇ ਕੈਂਡੀਡੇਟ ਸੀ ਸਤਿਕਾਰਯੋਗ ਰਣਜੀਤ ਸਿੰਘ ਭੋਲੂਵਾਲਾ ਸਾਹਿਬ, ਸ਼ਾਇਦ ਉਹਨਾਂ ਦਾ ਅਲਾਈਨਮੈਂਟ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਨਾਲ ਸੀ, ਨਵਦੀਪ ਸਿੰਘ ਬਰਾੜ, ਉਹਨਾਂ ਨਾਲ ਅਲਾਈਨਮੈਂਟ ਸੀ, ਸ਼ਾਇਦ ਇਸ ਕਰਕੇ ਵੋਟ ਨਹੀਂ ਪਾਉਣ ਗਏ, ਕਿਉਂਕਿ ਤਾਜੀ ਤਾਜੀ ਇਲੈਕਸ਼ਨ ਹੋ ਕੇ ਹਟੀ ਹੈ ਇਹਨਾਂ ਦੀ ਜ਼ਿਲ੍ਹਾ ਪ੍ਰਧਾਨਾਂ ਦੀ ਵੀ, ਤੇ ਇਹ ਉਹ ਇਲੈਕਸ਼ਨ ਇਹਨਾਂ ਨਾਲ ਲੜਾਈ ਲੜ ਕੇ ਉਹ ਜ਼ਿਲ੍ਹਾ ਪ੍ਰਧਾਨ ਬਣੇ। ਸੋ ਜੇ ਕਾਂਗਰਸ ਪਾਰਟੀ ਦਾ ਜਾਂ ਕਿਸੇ ਵੀ ਪਾਰਟੀ ਦਾ ਮੈਂ ਕਹੂੰਗਾ, ਹੁਣ ਮੈਂ ਇਹਨਾਂ ਨੂੰ ਤਾਂ ਸਭ ਨੂੰ ਕਹੀ ਜਾਵਾਂ ਕਿ ਤੁਸੀਂ ਤਕੜੇ ਹੋ ਕੇ ਲੜੋ ਯਾਰ ਇਲੈਕਸ਼ਨ, ਤੁਸੀਂ ਤਾਂ ਬੂਥਾਂ ਤੇ ਜਾ ਕੇ ਲੜੋ ਵੀ ਮੇਰੀ ਖਾਤਰ, ਤੇ ਮੈਂ ਜੇ ਨਿਕਲ ਕੇ ਆਪਦੀ ਇੱਕ ਵੋਟ ਨਹੀਂ ਪਾ ਸਕਦਾ ਤੇ ਫਿਰ ਤਾਂ ਯਾਰ ਮੈਨੂੰ ਤਰਸ ਆਉਂਦਾ ਇਹੋ ਜਿਹੇ ਮਤਲਬ ਜਥੇਬੰਦੀ ਤੇ ਹੀ ਮੈਂ ਤਾਂ ਕਹੂੰਗਾ ਜਿਹਦੇ ਵਰਕਰਾਂ ਨੂੰ ਐਡਾ ਵੱਡਾ ਧੋਖਾ ਹੋ ਰਿਹਾ। ਕਈ ਮੁਲਕ ਹੈ ਜਿੱਥੇ ਜਿਹੜਾ ਬੰਦਾ ਵੋਟ ਨਹੀਂ ਪਾਉਣ ਜਾਂਦਾ ਉਹਦੇ ਸਾਰੇ ਸੋਸ਼ਲ ਬੈਨੀਫਿਟਸ ਉਹ ਸਰਕਾਰ ਖੋਹ ਲੈਂਦੀ ਹੈ, ਮੈਂਡੇਟਰੀ ਹੈ VOTING ਕਈ ਮੁਲਕਾਂ 'ਚ। ਤੇ ਮੈਨੂੰ ਤਾਂ ਲੱਗਦਾ ਤੁਸੀਂ ਬਹਾਨੇ ਤਾਂ ਮਾਰੀ ਜਾਂਦੇ ਹੋ ਤੇ ਵੋਟ ਪਾਉਣ ਤੁਸੀਂ ਗਏ ਨਹੀਂ। ਫਲਾਨਾ ਜੀ ਆਪਦੇ ਵਾਰਡ ਚੋਂ ਘਟ ਗਿਆ, ਧਮਕਾ ਜ਼ੋਨ ਛੋਟਾ ਸੀ ਜੀ, ਪਿੰਡ ਵੱਡਾ ਸੀ, ਇਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ। ਤੇ ਉਹ ਤੁਹਾਡੇ ਆਪਦੇ ਜਿਹੜਾ ਪਿੰਡ ਹੈ, ਤੁਹਾਡਾ ਬੂਥ ਹੈ, ਉੱਥੋਂ ਦਾ ਕਾਂਗਰਸ ਨੂੰ ਨਿਕਲੀ ਸੌ ਹੈ ਇਕੱਲੀ। ਮੈਂ ਇੱਕ ਮਿੰਟ ਕੰਪਲੀਟ ਕਰਨਾ ਜੀ। ਉੱਥੋਂ ਤਾਂ ਕਾਂਗਰਸ ਨੂੰ ਨਿਕਲੀ ਸੌ ਹੈ, ਅਕਾਲੀ ਦਲ ਨੂੰ ਛੇ ਸੌ ਪੰਦਰਾਂ ਨਿਕਲੀਆਂ ਜੀ ਉੱਥੇ, ਕਾਂਗਰਸ ਨੂੰ ਇੱਕ ਸੌ ਸੱਤ ਨਿਕਲੀਆਂ ਤੇ ਆਮ ਆਦਮੀ ਪਾਰਟੀ ਨੂੰ ਤਿੰਨ ਸੌ ਸਤਾਸੀ ਨਿਕਲੀਆਂ। ਫਿਰ ਜਾਂ ਤਾਂ ਤੁਸੀਂ ਆਪਦੇ ਬੂਥ ਚੋਂ ਨਹੀਂ ਪਵਾ ਸਕੇ ਤੇ ਜਾਂ ਫਿਰ ਤੁਸੀਂ ਪਵਾਤੀਆਂ ਆਮ ਆਦਮੀ ਪਾਰਟੀ ਨੂੰ। ਦੋਵਾਂ ਚੋਂ ਇੱਕ ਗੱਲ ਤਾਂ ਹੋਈ ਹੈ ਨਾ, ਫਿਰ ਇਹ ਦੱਸ ਦੇਣਗੇ ਵੀ ਕੀ ਹੈ। ਤੁਸੀਂ ਕਹਿੰਦੇ ਹੋ ਕਿ ਜੇ ਫਲਾਨਾ ਆਪਦਾ ਜ਼ੋਨ ਹਾਰ ਗਿਆ, ਤੁਸੀਂ ਪਿੰਡ ਹਾਰ ਗਏ ਜੀ, ਤੇ ਫਿਰ ਉਹਦਾ ਵੀ ਜਵਾਬ ਦੇ ਦਿਓ ਲੋਕਾਂ ਨੂੰ। ਸੋ ਮੈਂ ਚਲੋ ਇਹ ਤਾਂ ਗੱਲ ਕੱਲ ਮੈਨੂੰ ਅੱਜ ਕਿਸੇ ਨੇ ਰੀਲ ਉਹਨਾਂ ਦੀ ਵੀਡੀਓ ਦਿਖਾਤੀ ਸੀ, ਮੈਂ ਉਹਦੇ ਤੇ ਤਾਂ ਗੱਲ ਕੀਤੀ। ਮੈਂ ਜਿਹੜੀ ਗੱਲ ਕੀਤੀ ਸੀ ਗ੍ਰੇਸਫੁਲ ਹੋਣਾ ਚਾਹੀਦਾ। ਮੈਂ ਵੀ ਇਲੈਕਸ਼ਨ ਪਿਛਲੀ ਹਾਰਿਆ, ਮੈਂ ਐਵੇਂ ਨੁਕਸ ਕੱਢੀ ਜਾਵਾਂ ਕਿ ਮੈਨੂੰ ਫਲਾਨੇ ਪਿੰਡ ਨੇ ਹਰਾਤਾ, ਮੈਨੂੰ ਧਮਕੇ ਨੇ ਹਰਾਤਾ। ਹਰੇਕ ਨੇ ਜ਼ੋਰ ਲਾਇਆ ਜੀ ਆਪਦਾ, ਲੋਕਾਂ ਦਾ ਫਤਵਾ ਸੀ, ਸਿਰ ਮੱਥੇ ਆਏ, ਉਹਨੂੰ ਕਬੂਲ ਵੀ ਕੀਤਾ। ਸੋ ਜਿੱਤ ਹਾਰ ਦੇ ਵਿੱਚ ਦੋਨਾਂ ਦੇ ਵਿੱਚ ਗ੍ਰੇਸ ਦਿਖਾਉਣੀ ਚਾਹੀਦੀ ਹੈ।